ਦੀਆਂ ਨਸਲਾਂ ਲਈ ਇੱਥੇ ਖੜੇ ਆ। ਗੰਦੇ ਪਾਣੀ ਨਾਲ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਡੀਐਨਏ ਸਿਸਟਮ ਖਤਮ ਹੋ ਰਿਹਾ ਹੈਗਾ। ਅਸੀਂ ਮਾਵਾਂ ਹੋਣ ਦੇ ਨਾਤੇ ਦੀਆਂ ਨਸਲਾਂ ਲਈ ਇੱਥੇ ਖੜੇ ਆ। ਗੰਦੇ ਪਾਣੀ ਨਾਲ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਡੀਐਨਏ ਸਿਸਟਮ ਖਤਮ ਹੋ ਰਿਹਾ ਹੈਗਾ। ਅਸੀਂ ਮਾਵਾਂ ਹੋਣ ਦੇ ਨਾਤੇ ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹੈ। ਹਰ ਮਾਂ ਆਪਣੇ ਬੱਚੇ ਦੀ ਲੜ- ਲਈ ਲੜਦੀ ਹੈ, ਅਸੀਂ ਵੀ ਲੜ ਰਹੇ ਹਾਂ।
ਅਸੀਂ ਲੜ ਰਹੇ ਪੁਲਿਸ ਬੱਸ ਵਿੱਚ ਇਸ ਟਾਈਮ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਖੜੇ, ਆਪਣਾ ਕਾਫਲਾ ਲੈ ਕੇ ਜਾਣਾ ਸੀਗਾ।
ਸਾਨੂੰ ਬਦੋ ਬਦੀ ਚੱਕ ਲਿਆ, ਠੀਕ ਹੈ, ਉਹਨਾਂ ਦੀ ਮਰਜ਼ੀ, ਜੋ ਕਰਨਾ ਕਰੋ, ਪਰ ਅਸੀਂ ਪੰਜਾਬ ਲਈ ਲੜਾਂਗੇ।
ਇਹ ਇਹ
ਲੜਾਂਗੇ, ਮਰਾਂਗੇ,
ਜਾਗਾਂਗੇ, ਜਗਾਵਾਂਗੇ, ਬੁੱਢਾ ਦਰਿਆ ਜਾਗਾਂਗੇ, ਜਗਾਵਾਂਗੇ,
ਦਰਿਆ ਬਚਾਵਾਂਗੇ।
ਜਾਗਾਂਗੇ, ਜਗਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦੁੱਗਰੀ ਪੁਲਿਸ ਸਟੇਸ਼ਨ ਦੇ ਵਿੱਚ ਸਾਨੂੰ ਅਰੈਸਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਜੋ ਦੋ ਛੋਟੀਆਂ ਬੱਚੀਆਂ ਵੀ ਸਾਡੇ ਨਾਲ ਡਿਟੇਨ ਕੀਤੀਆਂ ਗਈਆਂ ਨੇ। ਇਹ ਸਾਡੇ ਲੋਕਤੰਤਰ ਦਾ ਘਾਣ ਹੈ, ਜਿੱਥੇ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਸੀਗੇ ਸਾਡੇ ਪਾਣੀ ਵਾਸਤੇ, ਸਾਫ਼ ਪਾਣੀ ਪੀਣ ਵਾਸਤੇ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਬੁੱਢੇ ਦਰਿਆ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਇੰਡਸਟਰੀਅਲ ਵੇਸਟ, ਕਾਰਪੋਰੇਸ਼ਨ ਦਾ ਵੇਸਟ ਔਰ ਕਿੰਨਾ ਜ਼ਿਆਦਾ ਗੰਦਾ ਉਹ ਪਾਣੀ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਸਕਿਨ ਦੀਆਂ ਪ੍ਰੋਬਲਮਸ, ਕੈਂਸਰ ਹੋ ਰਿਹਾ ਹੈ, ਸਾਡੇ ਵਾਤਾਵਰਣ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅੱਜ ਅਸੀਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ ਔਰ ਸ਼ਰਮਨਾਕ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਤੁਹਾਨੂੰ ਇੱਥੇ ਦੇਖ ਰਹੇ ਹਾਂ, ਕੁਝ ਹੀ ਲੋਕ ਨੇ, ਜਦਕਿ ਇੱਥੇ ਪੂਰੇ ਲੁਧਿਆਣੇ ਨੂੰ ਹੋਣਾ ਚਾਹੀਦਾ ਸੀਗਾ, ਕਿਉਂਕਿ ਪਾਣੀ ਇਕੱਲੇ ਅਸੀਂ ਨਹੀਂ ਪੀਣਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ ਹੈ, ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਨੇ ਵੀ ਪੀਣਾ ਹੈ, ਸਾਰਿਆਂ ਨੇ ਪਾਣੀ ਪੀਣਾ ਹੈ। ਔਰ ਸਾਡੇ ਗੁਰੂ ਸਾਹਿਬ ਵੀ ਕਹਿ ਕੇ ਗਏ ਹੈ, ਪਵਨ ਅਹ ਜਿਹੜੀ ਹੈ ਅਹ ਧਰਤੀ ਹੈ, ਹਵਾ ਹੈ, ਪਾਣੀ ਹੈ, ਇਹ ਸਭ ਤੋਂ ਜ਼ਿਆਦਾ ਚੀਜ਼ ਇੰਪੋਰਟੈਂਟ ਹੈ ਸਾਡੇ ਵਾਸਤੇ, ਸਾਨੂੰ ਇਹਨੂੰ ਸੇਵ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕੀਤਾ ਹੈ, ਸਾਨੂੰ ਅਸੀਂ ਐਵੇਂ ਅਰੈਸਟ ਕਰ ਲਿੱਤਾ ਗਿਆ ਹੈ। ਇਹ ਇੱਕ ਡੈਮੋਕ੍ਰੇਸੀ ਦੇ ਵਿੱਚ ਇੰਜ ਨਹੀਂ ਹੋਣਾ ਚਾਹੀਦਾ ਔਰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅੱਗੇ ਆ ਕੇ ਆਪਣੇ ਪਾਣੀ ਨੂੰ ਸੇਵ ਕਰਨ ਦੀ, ਆਪਣੇ ਵਾਤਾਵਰਣ ਨੂੰ ਚੰਗਾ ਰੱਖਣ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਸਾਰੇ ਐਕਟਰਸ ਨੂੰ ਵੀ, ਸਾਰੇ ਸੋਸ਼ਲ ਐਕਟਿਵਿਸਟ ਨੂੰ ਵੀ, ਸਾਰਿਆਂ ਨੂੰ।
ਪੰਜਾਬ ਦੀਆਂ ਨਸਲਾਂ ਲਈ ਇੱਥੇ ਖੜੇ ਆ। ਗੰਦੇ ਪਾਣੀ ਨਾਲ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਡੀਐਨਏ ਸਿਸਟਮ ਖਤਮ ਹੋ ਰਿਹਾ ਹੈਗਾ। ਅਸੀਂ ਮਾਵਾਂ ਹੋਣ ਦੇ ਨਾਤੇ ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹੈ। ਹਰ ਮਾਂ ਆਪਣੇ ਬੱਚੇ ਦੀ ਲੜ- ਲਈ ਲੜਦੀ ਹੈ, ਅਸੀਂ ਵੀ ਲੜ ਰਹੇ ਹਾਂ।
ਅਸੀਂ ਲੜ ਰਹੇ ਪੁਲਿਸ ਬੱਸ ਵਿੱਚ ਇਸ ਟਾਈਮ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਖੜੇ, ਆਪਣਾ ਕਾਫਲਾ ਲੈ ਕੇ ਜਾਣਾ ਸੀਗਾ।
ਸਾਨੂੰ ਬਦੋ ਬਦੀ ਚੱਕ ਲਿਆ, ਠੀਕ ਹੈ, ਉਹਨਾਂ ਦੀ ਮਰਜ਼ੀ, ਜੋ ਕਰਨਾ ਕਰੋ, ਪਰ ਅਸੀਂ ਪੰਜਾਬ ਲਈ ਲੜਾਂਗੇ।
ਇਹ ਇਹ
ਲੜਾਂਗੇ, ਮਰਾਂਗੇ,
ਜਾਗਾਂਗੇ, ਜਗਾਵਾਂਗੇ, ਬੁੱਢਾ ਦਰਿਆ ਜਾਗਾਂਗੇ, ਜਗਾਵਾਂਗੇ,
ਦਰਿਆ ਜਾਵਾਂਗੇ।
ਜਾਗਾਂਗੇ, ਜਗਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦੁੱਗਰੀ ਪੁਲਿਸ ਸਟੇਸ਼ਨ ਦੇ ਵਿੱਚ ਸਾਨੂੰ ਅਰੈਸਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਜੋ ਦੋ ਛੋਟੀਆਂ ਬੱਚੀਆਂ ਵੀ ਸਾਡੇ ਨਾਲ ਡਿਟੇਨ ਕੀਤੀਆਂ ਗਈਆਂ ਨੇ। ਇਹ ਸਾਡੇ ਲੋਕਤੰਤਰ ਦਾ ਘਾਣ ਹੈ, ਜਿੱਥੇ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਸੀਗੇ ਸਾਡੇ ਪਾਣੀ ਵਾਸਤੇ, ਸਾਫ਼ ਪਾਣੀ ਪੀਣ ਵਾਸਤੇ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਬੁੱਢੇ ਦਰਿਆ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਇੰਡਸਟਰੀਅਲ ਵੇਸਟ, ਕਾਰਪੋਰੇਸ਼ਨ ਦਾ ਵੇਸਟ ਔਰ ਕਿੰਨਾ ਜ਼ਿਆਦਾ ਗੰਦਾ ਉਹ ਪਾਣੀ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਸਕਿਨ ਦੀਆਂ ਪ੍ਰੋਬਲਮਸ, ਕੈਂਸਰ ਹੋ ਰਿਹਾ ਹੈ, ਸਾਡੇ ਵਾਤਾਵਰਣ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅੱਜ ਅਸੀਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ ਔਰ ਸ਼ਰਮਨਾਕ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਤੁਹਾਨੂੰ ਇੱਥੇ ਦੇਖ ਰਹੇ ਹਾਂ, ਕੁਝ ਹੀ ਲੋਕ ਨੇ, ਜਦਕਿ ਇੱਥੇ ਪੂਰੇ ਲੁਧਿਆਣੇ ਨੂੰ ਹੋਣਾ ਚਾਹੀਦਾ ਸੀਗਾ, ਕਿਉਂਕਿ ਪਾਣੀ ਇਕੱਲੇ ਅਸੀਂ ਨਹੀਂ ਪੀਣਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ ਹੈ, ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਨੇ ਵੀ ਪੀਣਾ ਹੈ, ਸਾਰਿਆਂ ਨੇ ਪਾਣੀ ਪੀਣਾ ਹੈ। ਔਰ ਸਾਡੇ ਗੁਰੂ ਸਾਹਿਬ ਵੀ ਕਹਿ ਕੇ ਗਏ ਹੈ, ਪਵਨ ਅਹ ਜਿਹੜੀ ਹੈ ਅਹ ਧਰਤੀ ਹੈ, ਹਵਾ ਹੈ, ਪਾਣੀ ਹੈ, ਇਹ ਸਭ ਤੋਂ ਜ਼ਿਆਦਾ ਚੀਜ਼ ਇੰਪੋਰਟੈਂਟ ਹੈ ਸਾਡੇ ਵਾਸਤੇ, ਸਾਨੂੰ ਇਹਨੂੰ ਸੇਵ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕੀਤਾ ਹੈ, ਸਾਨੂੰ ਅਸੀਂ ਐਵੇਂ ਅਰੈਸਟ ਕਰ ਲਿੱਤਾ ਗਿਆ ਹੈ। ਇਹ ਇੱਕ ਡੈਮੋਕ੍ਰੇਸੀ ਦੇ ਵਿੱਚ ਇੰਜ ਨਹੀਂ ਹੋਣਾ ਚਾਹੀਦਾ ਔਰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅੱਗੇ ਆ ਕੇ ਆਪਣੇ ਪਾਣੀ ਨੂੰ ਸੇਵ ਕਰਨ ਦੀ, ਆਪਣੇ ਵਾਤਾਵਰਣ ਨੂੰ ਚੰਗਾ ਰੱਖਣ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਸਾਰੇ ਐਕਟਰਸ ਨੂੰ ਵੀ, ਸਾਰੇ ਸੋਸ਼ਲ ਐਕਟਿਵਿਸਟ ਨੂੰ ਵੀ, ਸਾਰਿਆਂ ਨੂੰ।
ਪੰਜਾਬ ਦੀਆਂ ਨਸਲਾਂ ਲਈ ਇੱਥੇ ਖੜੇ ਆ। ਗੰਦੇ ਪਾਣੀ ਨਾਲ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਡੀਐਨਏ ਸਿਸਟਮ ਖਤਮ ਹੋ ਰਿਹਾ ਹੈਗਾ। ਅਸੀਂ ਮਾਵਾਂ ਹੋਣ ਦੇ ਨਾਤੇ ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹੈ। ਹਰ ਮਾਂ ਆਪਣੇ ਬੱਚੇ ਦੀ ਲੜ- ਲਈ ਲੜਦੀ ਹੈ, ਅਸੀਂ ਵੀ ਲੜ ਰਹੇ ਹਾਂ।
ਅਸੀਂ ਲੜ ਰਹੇ ਪੁਲਿਸ ਬੱਸ ਵਿੱਚ ਇਸ ਟਾਈਮ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਖੜੇ, ਆਪਣਾ ਕਾਫਲਾ ਲੈ ਕੇ ਜਾਣਾ ਸੀਗਾ।
ਸਾਨੂੰ ਬਦੋ ਬਦੀ ਚੱਕ ਲਿਆ, ਠੀਕ ਹੈ, ਉਹਨਾਂ ਦੀ ਮਰਜ਼ੀ, ਜੋ ਕਰਨਾ ਕਰੋ, ਪਰ ਅਸੀਂ ਪੰਜਾਬ ਲਈ ਲੜਾਂਗੇ।
ਇਹ ਇਹ
ਲੜਾਂਗੇ, ਮਰਾਂਗੇ।
ਜਾਗਾਂਗੇ, ਜਗਾਵਾਂਗੇ, ਬੁੱਢਾ ਦਰਿਆ ਜਾਗਾਂਗੇ, ਜਗਾਵਾਂਗੇ,
ਦਰਿਆ ਬਚਾਵਾਂਗੇ।
ਜਾਗਾਂਗੇ, ਜਗਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦੁੱਗਰੀ ਪੁਲਿਸ ਸਟੇਸ਼ਨ ਦੇ ਵਿੱਚ ਸਾਨੂੰ ਅਰੈਸਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਜੋ ਦੋ ਛੋਟੀਆਂ ਬੱਚੀਆਂ ਵੀ ਸਾਡੇ ਨਾਲ ਡਿਟੇਨ ਕੀਤੀਆਂ ਗਈਆਂ ਨੇ। ਇਹ ਸਾਡੇ ਲੋਕਤੰਤਰ ਦਾ ਘਾਣ ਹੈ, ਜਿੱਥੇ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਸੀਗੇ ਸਾਡੇ ਪਾਣੀ ਵਾਸਤੇ, ਸਾਫ਼ ਪਾਣੀ ਪੀਣ ਵਾਸਤੇ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਬੁੱਢੇ ਦਰਿਆ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਇੰਡਸਟਰੀਅਲ ਵੇਸਟ, ਕਾਰਪੋਰੇਸ਼ਨ ਦਾ ਵੇਸਟ ਔਰ ਕਿੰਨਾ ਜ਼ਿਆਦਾ ਗੰਦਾ ਉਹ ਪਾਣੀ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਸਕਿਨ ਦੀਆਂ ਪ੍ਰੋਬਲਮਸ, ਕੈਂਸਰ ਹੋ ਰਿਹਾ ਹੈ, ਸਾਡੇ ਵਾਤਾਵਰਣ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅੱਜ ਅਸੀਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ ਔਰ ਸ਼ਰਮਨਾਕ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਤੁਹਾਨੂੰ ਇੱਥੇ ਦੇਖ ਰਹੇ ਹਾਂ, ਕੁਝ ਹੀ ਲੋਕ ਨੇ, ਜਦਕਿ ਇੱਥੇ ਪੂਰੇ ਲੁਧਿਆਣੇ ਨੂੰ ਹੋਣਾ ਚਾਹੀਦਾ ਸੀਗਾ, ਕਿਉਂਕਿ ਪਾਣੀ ਇਕੱਲੇ ਅਸੀਂ ਨਹੀਂ ਪੀਣਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ ਹੈ, ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਨੇ ਵੀ ਪੀਣਾ ਹੈ, ਸਾਰਿਆਂ ਨੇ ਪਾਣੀ ਪੀਣਾ ਹੈ। ਔਰ ਸਾਡੇ ਗੁਰੂ ਸਾਹਿਬ ਵੀ ਕਹਿ ਕੇ ਗਏ ਹੈ, ਪਵਨ ਅਹ ਜਿਹੜੀ ਹੈ ਅਹ ਧਰਤੀ ਹੈ, ਹਵਾ ਹੈ, ਪਾਣੀ ਹੈ, ਇਹ ਸਭ ਤੋਂ ਜ਼ਿਆਦਾ ਚੀਜ਼ ਇੰਪੋਰਟੈਂਟ ਹੈ ਸਾਡੇ ਵਾਸਤੇ, ਸਾਨੂੰ ਇਹਨੂੰ ਸੇਵ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕੀਤਾ ਹੈ, ਸਾਨੂੰ ਅਸੀਂ ਐਵੇਂ ਅਰੈਸਟ ਕਰ ਲਿੱਤਾ ਗਿਆ ਹੈ। ਇਹ ਇੱਕ ਡੈਮੋਕ੍ਰੇਸੀ ਦੇ ਵਿੱਚ ਇੰਜ ਨਹੀਂ ਹੋਣਾ ਚਾਹੀਦਾ ਔਰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅੱਗੇ ਆ ਕੇ ਆਪਣੇ ਪਾਣੀ ਨੂੰ ਸੇਵ ਕਰਨ ਦੀ, ਆਪਣੇ ਵਾਤਾਵਰਣ ਨੂੰ ਚੰਗਾ ਰੱਖਣ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਸਾਰੇ ਐਕਟਰਸ ਨੂੰ ਵੀ, ਸਾਰੇ ਸੋਸ਼ਲ ਐਕਟਿਵਿਸਟ ਨੂੰ ਵੀ, ਸਾਰਿਆਂ ਨੂੰ।
ਪੰਜਾਬ ਦੀਆਂ ਨਸਲਾਂ ਲਈ ਇੱਥੇ ਖੜੇ ਆ। ਗੰਦੇ ਪਾਣੀ ਨਾਲ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਡੀਐਨਏ ਸਿਸਟਮ ਖਤਮ ਹੋ ਰਿਹਾ ਹੈਗਾ। ਅਸੀਂ ਮਾਵਾਂ ਹੋਣ ਦੇ ਨਾਤੇ ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹੈ। ਹਰ ਮਾਂ ਆਪਣੇ ਬੱਚੇ ਦੀ ਲੜ- ਲਈ ਲੜਦੀ ਹੈ, ਅਸੀਂ ਵੀ ਲੜ ਰਹੇ ਹਾਂ।
ਅਸੀਂ ਲੜ ਰਹੇ ਪੁਲਿਸ ਬੱਸ ਵਿੱਚ ਇਸ ਟਾਈਮ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਖੜੇ, ਆਪਣਾ ਕਾਫਲਾ ਲੈ ਕੇ ਜਾਣਾ ਸੀਗਾ।
ਸਾਨੂੰ ਬਦੋ ਬਦੀ ਚੱਕ ਲਿਆ, ਠੀਕ ਹੈ, ਉਹਨਾਂ ਦੀ ਮਰਜ਼ੀ, ਜੋ ਕਰਨਾ ਕਰੋ, ਪਰ ਅਸੀਂ ਪੰਜਾਬ ਲਈ ਲੜਾਂਗੇ।
ਇਹ ਇਹ
ਲੜਾਂਗੇ, ਮਰਾਂਗੇ।
ਜਾਗਾਂਗੇ, ਜਗਾਵਾਂਗੇ, ਬੁੱਢਾ ਦਰਿਆ ਜਾਗਾਂਗੇ, ਜਗਾਵਾਂਗੇ,
ਬੁੱਢਾ ਦਰਿਆ ਬਚਾਵਾਂਗੇ।
ਜਾਗਾਂਗੇ, ਜਗਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦੁੱਗਰੀ ਪੁਲਿਸ ਸਟੇਸ਼ਨ ਦੇ ਵਿੱਚ ਸਾਨੂੰ ਅਰੈਸਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਜੋ ਦੋ ਛੋਟੀਆਂ ਬੱਚੀਆਂ ਵੀ ਸਾਡੇ ਨਾਲ ਡਿਟੇਨ ਕੀਤੀਆਂ ਗਈਆਂ ਨੇ। ਇਹ ਸਾਡੇ ਲੋਕਤੰਤਰ ਦਾ ਘਾਣ ਹੈ, ਜਿੱਥੇ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਸੀਗੇ ਸਾਡੇ ਪਾਣੀ ਵਾਸਤੇ, ਸਾਫ਼ ਪਾਣੀ ਪੀਣ ਵਾਸਤੇ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਬੁੱਢੇ ਦਰਿਆ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਇੰਡਸਟਰੀਅਲ ਵੇਸਟ, ਕਾਰਪੋਰੇਸ਼ਨ ਦਾ ਵੇਸਟ ਔਰ ਕਿੰਨਾ ਜ਼ਿਆਦਾ ਗੰਦਾ ਉਹ ਪਾਣੀ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਸਕਿਨ ਦੀਆਂ ਪ੍ਰੋਬਲਮਸ, ਕੈਂਸਰ ਹੋ ਰਿਹਾ ਹੈ, ਸਾਡੇ ਵਾਤਾਵਰਣ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅੱਜ ਅਸੀਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ ਔਰ ਸ਼ਰਮਨਾਕ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਤੁਹਾਨੂੰ ਇੱਥੇ ਦੇਖ ਰਹੇ ਹਾਂ, ਕੁਝ ਹੀ ਲੋਕ ਨੇ, ਜਦਕਿ ਇੱਥੇ ਪੂਰੇ ਲੁਧਿਆਣੇ ਨੂੰ ਹੋਣਾ ਚਾਹੀਦਾ ਸੀਗਾ, ਕਿਉਂਕਿ ਪਾਣੀ ਇਕੱਲੇ ਅਸੀਂ ਨਹੀਂ ਪੀਣਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ, ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਨੇ ਵੀ ਪੀਣਾ ਹੈ, ਸਾਰਿਆਂ ਨੇ ਪਾਣੀ ਪੀਣਾ ਹੈ। ਔਰ ਸਾਡੇ ਗੁਰੂ ਸਾਹਿਬ ਵੀ ਕਹਿ ਕੇ ਗਏ ਹੈ, ਪਵਨ ਜਿਹੜੀ ਹੈ ਧਰਤੀ ਹੈ, ਹਵਾ ਹੈ, ਪਾਣੀ ਹੈ, ਇਹ ਸਭ ਤੋਂ ਜ਼ਿਆਦਾ ਚੀਜ਼ ਇੰਪੋਰਟੈਂਟ ਹੈ ਸਾਡੇ ਵਾਸਤੇ, ਸਾਨੂੰ ਇਹਨੂੰ ਸੇਵ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕੀਤਾ ਹੈ, ਸਾਨੂੰ ਅਸੀਂ ਐਵੇਂ ਅਰੈਸਟ ਕਰ ਲਿੱਤਾ ਗਿਆ ਹੈ। ਇਹ ਇੱਕ ਡੈਮੋਕ੍ਰੇਸੀ ਦੇ ਵਿੱਚ ਇੰਜ ਨਹੀਂ ਹੋਣਾ ਚਾਹੀਦਾ ਔਰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅੱਗੇ ਆ ਕੇ ਆਪਣੇ ਪਾਣੀ ਨੂੰ ਸੇਵ ਕਰਨ ਦੀ, ਆਪਣੇ ਵਾਤਾਵਰਣ ਨੂੰ ਚੰਗਾ ਰੱਖਣ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਸਾਰੇ ਐਕਟਰਸ ਨੂੰ ਵੀ, ਸਾਰੇ ਸੋਸ਼ਲ ਐਕਟਿਵਿਸਟ ਨੂੰ ਵੀ, ਸਾਰਿਆਂ ਨੂੰ।
ਪੰਜਾਬ ਦੀਆਂ ਨਸਲਾਂ ਲਈ ਇੱਥੇ ਖੜੇ ਆ। ਗੰਦੇ ਪਾਣੀ ਨਾਲ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਡੀਐਨਏ ਸਿਸਟਮ ਖਤਮ ਹੋ ਰਿਹਾ ਹੈਗਾ। ਅਸੀਂ ਮਾਵਾਂ ਹੋਣ ਦੇ ਨਾਤੇ ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹੈ। ਹਰ ਮਾਂ ਆਪਣੇ ਬੱਚੇ ਦੀ ਲੜ- ਲਈ ਲੜਦੀ ਹੈ, ਅਸੀਂ ਵੀ ਲੜ ਰਹੇ ਹਾਂ।
ਅਸੀਂ ਲੜ ਰਹੇ ਪੁਲਿਸ ਬੱਸ ਵਿੱਚ ਇਸ ਟਾਈਮ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਖੜੇ, ਆਪਣਾ ਕਾਫਲਾ ਲੈ ਕੇ ਜਾਣਾ ਸੀਗਾ।
ਸਾਨੂੰ ਬਦੋ ਬਦੀ ਚੱਕ ਲਿਆ, ਠੀਕ ਹੈ, ਉਹਨਾਂ ਦੀ ਮਰਜ਼ੀ, ਜੋ ਕਰਨਾ ਕਰੋ, ਪਰ ਅਸੀਂ ਪੰਜਾਬ ਲਈ ਲੜਾਂਗੇ।
ਇਹ ਇਹ
ਲੜਾਂਗੇ, ਮਰਾਂਗੇ।
ਜਾਗਾਂਗੇ, ਜਗਾਵਾਂਗੇ, ਬੁੱਢਾ ਦਰਿਆ ਜਾਗਾਂਗੇ, ਜਗਾਵਾਂਗੇ,
ਦਰਿਆ ਬਚਾਵਾਂਗੇ।
ਜਾਗਾਂਗੇ, ਜਗਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦੁੱਗਰੀ ਪੁਲਿਸ ਸਟੇਸ਼ਨ ਦੇ ਵਿੱਚ ਸਾਨੂੰ ਅਰੈਸਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਜੋ ਦੋ ਛੋਟੀਆਂ ਬੱਚੀਆਂ ਵੀ ਸਾਡੇ ਨਾਲ ਡਿਟੇਨ ਕੀਤੀਆਂ ਗਈਆਂ ਨੇ। ਇਹ ਸਾਡੇ ਲੋਕਤੰਤਰ ਦਾ ਘਾਣ ਹੈ, ਜਿੱਥੇ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਸੀਗੇ ਸਾਡੇ ਪਾਣੀ ਵਾਸਤੇ, ਸਾਫ਼ ਪਾਣੀ ਪੀਣ ਵਾਸਤੇ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਬੁੱਢੇ ਦਰਿਆ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਇੰਡਸਟਰੀਅਲ ਵੇਸਟ, ਕਾਰਪੋਰੇਸ਼ਨ ਦਾ ਵੇਸਟ ਔਰ ਕਿੰਨਾ ਜ਼ਿਆਦਾ ਗੰਦਾ ਉਹ ਪਾਣੀ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਸਕਿਨ ਦੀਆਂ ਪ੍ਰੋਬਲਮਸ, ਕੈਂਸਰ ਹੋ ਰਿਹਾ ਹੈ, ਸਾਡੇ ਵਾਤਾਵਰਣ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅੱਜ ਅਸੀਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ ਔਰ ਸ਼ਰਮਨਾਕ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਤੁਹਾਨੂੰ ਇੱਥੇ ਦੇਖ ਰਹੇ ਹਾਂ, ਕੁਝ ਹੀ ਲੋਕ ਨੇ, ਜਦਕਿ ਇੱਥੇ ਪੂਰੇ ਲੁਧਿਆਣੇ ਨੂੰ ਹੋਣਾ ਚਾਹੀਦਾ ਸੀਗਾ, ਕਿਉਂਕਿ ਪਾਣੀ ਇਕੱਲੇ ਅਸੀਂ ਨਹੀਂ ਪੀਣਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ, ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਨੇ ਵੀ ਪੀਣਾ ਹੈ, ਸਾਰਿਆਂ ਨੇ ਪਾਣੀ ਪੀਣਾ ਹੈ। ਔਰ ਸਾਡੇ ਗੁਰੂ ਸਾਹਿਬ ਵੀ ਕਹਿ ਕੇ ਗਏ ਹੈ, ਪਵਨ ਜਿਹੜੀ ਹੈ ਧਰਤੀ ਹੈ, ਹਵਾ ਹੈ, ਪਾਣੀ ਹੈ, ਇਹ ਸਭ ਤੋਂ ਜ਼ਿਆਦਾ ਚੀਜ਼ ਇੰਪੋਰਟੈਂਟ ਹੈ ਸਾਡੇ ਵਾਸਤੇ, ਸਾਨੂੰ ਇਹਨੂੰ ਸੇਵ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕੀਤਾ ਹੈ, ਸਾਨੂੰ ਅਸੀਂ ਐਵੇਂ ਅਰੈਸਟ ਕਰ ਲਿੱਤਾ ਗਿਆ ਹੈ। ਇਹ ਇੱਕ ਡੈਮੋਕ੍ਰੇਸੀ ਦੇ ਵਿੱਚ ਇੰਜ ਨਹੀਂ ਹੋਣਾ ਚਾਹੀਦਾ ਔਰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅੱਗੇ ਆ ਕੇ ਆਪਣੇ ਪਾਣੀ ਨੂੰ ਸੇਵ ਕਰਨ ਲਈ, ਆਪਣੇ ਵਾਤਾਵਰਣ ਨੂੰ ਚੰਗਾ ਰੱਖਣ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਸਾਰੇ ਐਕਟਰਸ ਨੂੰ ਵੀ, ਸਾਰੇ ਸੋਸ਼ਲ ਐਕਟਿਵਿਸਟ ਨੂੰ ਵੀ, ਸਾਰਿਆਂ ਨੂੰ।
ਪੰਜਾਬ ਦੀਆਂ ਨਸਲਾਂ ਲਈ ਇੱਥੇ ਖੜੇ ਆ। ਗੰਦੇ ਪਾਣੀ ਨਾਲ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਡੀਐਨਏ ਸਿਸਟਮ ਖਤਮ ਹੋ ਰਿਹਾ ਹੈਗਾ। ਅਸੀਂ ਮਾਵਾਂ ਹੋਣ ਦੇ ਨਾਤੇ ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹੈ। ਹਰ ਮਾਂ ਆਪਣੇ ਬੱਚੇ ਦੀ ਲੜ- ਲਈ ਲੜਦੀ ਹੈ, ਅਸੀਂ ਵੀ ਲੜ ਰਹੇ ਹਾਂ।
ਅਸੀਂ ਲੜ ਰਹੇ ਪੁਲਿਸ ਬੱਸ ਵਿੱਚ ਇਸ ਟਾਈਮ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਖੜੇ, ਆਪਣਾ ਕਾਫਲਾ ਲੈ ਕੇ ਜਾਣਾ ਸੀਗਾ।
ਸਾਨੂੰ ਬਦੋ ਬਦੀ ਚੱਕ ਲਿਆ, ਠੀਕ ਹੈ, ਉਹਨਾਂ ਦੀ ਮਰਜ਼ੀ, ਜੋ ਕਰਨਾ ਕਰੋ, ਪਰ ਅਸੀਂ ਪੰਜਾਬ ਲਈ ਲੜਾਂਗੇ।
ਇਹ ਇਹ
ਲੜਾਂਗੇ, ਮਰਾਂਗੇ।
ਜਾਗਾਂਗੇ, ਜਗਾਵਾਂਗੇ, ਜਾਗਾਂਗੇ, ਜਗਾਵਾਂਗੇ,
ਦਰਿਆ ਬਚਾਵਾਂਗੇ।
ਜਾਗਾਂਗੇ, ਜਗਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦੁੱਗਰੀ ਪੁਲਿਸ ਸਟੇਸ਼ਨ ਦੇ ਵਿੱਚ ਸਾਨੂੰ ਅਰੈਸਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਜੋ ਦੋ ਛੋਟੀਆਂ ਬੱਚੀਆਂ ਵੀ ਸਾਡੇ ਨਾਲ ਡਿਟੇਨ ਕੀਤੀਆਂ ਗਈਆਂ ਨੇ। ਇਹ ਸਾਡੇ ਲੋਕਤੰਤਰ ਦਾ ਘਾਣ ਹੈ, ਜਿੱਥੇ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਸੀਗੇ ਸਾਡੇ ਪਾਣੀ ਵਾਸਤੇ, ਸਾਫ਼ ਪਾਣੀ ਪੀਣ ਵਾਸਤੇ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਬੁੱਢੇ ਦਰਿਆ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਇੰਡਸਟਰੀਅਲ ਵੇਸਟ, ਕਾਰਪੋਰੇਸ਼ਨ ਦਾ ਵੇਸਟ ਔਰ ਕਿੰਨਾ ਜ਼ਿਆਦਾ ਗੰਦਾ ਉਹ ਪਾਣੀ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਸਕਿਨ ਦੀਆਂ ਪ੍ਰੋਬਲਮਸ, ਕੈਂਸਰ ਹੋ ਰਿਹਾ ਹੈ, ਸਾਡੇ ਵਾਤਾਵਰਣ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅੱਜ ਅਸੀਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ ਔਰ ਸ਼ਰਮਨਾਕ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਤੁਹਾਨੂੰ ਇੱਥੇ ਦੇਖ ਰਹੇ ਹਾਂ, ਕੁਝ ਹੀ ਲੋਕ ਨੇ, ਜਦਕਿ ਇੱਥੇ ਪੂਰੇ ਲੁਧਿਆਣੇ ਨੂੰ ਹੋਣਾ ਚਾਹੀਦਾ ਸੀਗਾ, ਕਿਉਂਕਿ ਪਾਣੀ ਇਕੱਲੇ ਅਸੀਂ ਨਹੀਂ ਪੀਣਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ, ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਨੇ ਵੀ ਪੀਣਾ ਹੈ, ਸਾਰਿਆਂ ਨੇ ਪਾਣੀ ਪੀਣਾ ਹੈ। ਔਰ ਸਾਡੇ ਗੁਰੂ ਸਾਹਿਬ ਵੀ ਕਹਿ ਕੇ ਗਏ ਹੈ, ਪਵਨ ਜਿਹੜੀ ਹੈ ਧਰਤੀ ਹੈ, ਹਵਾ ਹੈ, ਪਾਣੀ ਹੈ, ਇਹ ਸਭ ਤੋਂ ਜ਼ਿਆਦਾ ਚੀਜ਼ ਇੰਪੋਰਟੈਂਟ ਹੈ ਸਾਡੇ ਵਾਸਤੇ, ਸਾਨੂੰ ਇਹਨੂੰ ਸੇਵ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕੀਤਾ ਹੈ, ਸਾਨੂੰ ਅਸੀਂ ਐਵੇਂ ਅਰੈਸਟ ਕਰ ਲਿੱਤਾ ਗਿਆ ਹੈ। ਇਹ ਇੱਕ ਡੈਮੋਕ੍ਰੇਸੀ ਦੇ ਵਿੱਚ ਇੰਜ ਨਹੀਂ ਹੋਣਾ ਚਾਹੀਦਾ ਔਰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅੱਗੇ ਆ ਕੇ ਆਪਣੇ ਪਾਣੀ ਨੂੰ ਸੇਵ ਕਰਨ ਲਈ, ਆਪਣੇ ਵਾਤਾਵਰਣ ਨੂੰ ਚੰਗਾ ਰੱਖਣ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਸਾਰੇ ਐਕਟਰਸ ਨੂੰ ਵੀ, ਸਾਰੇ ਸੋਸ਼ਲ ਐਕਟਿਵਿਸਟ ਨੂੰ ਵੀ, ਸਾਰਿਆਂ ਨੂੰ।
ਪੰਜਾਬ ਦੀਆਂ ਨਸਲਾਂ ਲਈ ਇੱਥੇ ਖੜੇ ਆ। ਗੰਦੇ ਪਾਣੀ ਨਾਲ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਡੀਐਨਏ ਸਿਸਟਮ ਖਤਮ ਹੋ ਰਿਹਾ ਹੈਗਾ। ਅਸੀਂ ਮਾਵਾਂ ਹੋਣ ਦੇ ਨਾਤੇ ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹੈ। ਹਰ ਮਾਂ ਆਪਣੇ ਬੱਚੇ ਦੀ ਲੜ- ਲਈ ਲੜਦੀ ਹੈ, ਅਸੀਂ ਵੀ ਲੜ ਰਹੇ ਹਾਂ।
ਅਸੀਂ ਲੜ ਰਹੇ ਪੁਲਿਸ ਬੱਸ ਵਿੱਚ ਇਸ ਟਾਈਮ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਖੜੇ, ਆਪਣਾ ਕਾਫਲਾ ਲੈ ਕੇ ਜਾਣਾ ਸੀਗਾ।
ਸਾਨੂੰ ਬਦੋ ਬਦੀ ਚੱਕ ਲਿਆ, ਠੀਕ ਹੈ, ਉਹਨਾਂ ਦੀ ਮਰਜ਼ੀ, ਜੋ ਕਰਨਾ ਕਰੋ, ਪਰ ਅਸੀਂ ਪੰਜਾਬ ਲਈ ਲੜਾਂਗੇ।
ਇਹ ਇਹ
ਲੜਾਂਗੇ, ਮਰਾਂਗੇ।
ਜਾਗਾਂਗੇ, ਜਗਾਵਾਂਗੇ, ਬੁੱਢਾ ਦਰਿਆ ਜਾਗਾਂਗੇ, ਜਗਾਵਾਂਗੇ,
ਦਰਿਆ ਬਚਾਵਾਂਗੇ।
ਜਾਗਾਂਗੇ, ਜਗਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦੁੱਗਰੀ ਪੁਲਿਸ ਸਟੇਸ਼ਨ ਦੇ ਵਿੱਚ ਸਾਨੂੰ ਅਰੈਸਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਜੋ ਦੋ ਛੋਟੀਆਂ ਬੱਚੀਆਂ ਵੀ ਸਾਡੇ ਨਾਲ ਡਿਟੇਨ ਕੀਤੀਆਂ ਗਈਆਂ ਨੇ। ਇਹ ਸਾਡੇ ਲੋਕਤੰਤਰ ਦਾ ਘਾਣ ਹੈ, ਜਿੱਥੇ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਸੀਗੇ ਸਾਡੇ ਪਾਣੀ ਵਾਸਤੇ, ਸਾਫ਼ ਪਾਣੀ ਪੀਣ ਵਾਸਤੇ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਬੁੱਢੇ ਦਰਿਆ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਇੰਡਸਟਰੀਅਲ ਵੇਸਟ, ਕਾਰਪੋਰੇਸ਼ਨ ਦਾ ਵੇਸਟ ਔਰ ਕਿੰਨਾ ਜ਼ਿਆਦਾ ਗੰਦਾ ਉਹ ਪਾਣੀ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਸਕਿਨ ਦੀਆਂ ਪ੍ਰੋਬਲਮਸ, ਕੈਂਸਰ ਹੋ ਰਿਹਾ ਹੈ, ਸਾਡੇ ਵਾਤਾਵਰਣ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅੱਜ ਅਸੀਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ ਔਰ ਸ਼ਰਮਨਾਕ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਤੁਹਾਨੂੰ ਇੱਥੇ ਦੇਖ ਰਹੇ ਹਾਂ, ਕੁਝ ਹੀ ਲੋਕ ਨੇ, ਜਦਕਿ ਇੱਥੇ ਪੂਰੇ ਲੁਧਿਆਣੇ ਨੂੰ ਹੋਣਾ ਚਾਹੀਦਾ ਸੀਗਾ, ਕਿਉਂਕਿ ਪਾਣੀ ਇਕੱਲੇ ਅਸੀਂ ਨਹੀਂ ਪੀਣਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ, ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਨੇ ਵੀ ਪੀਣਾ ਹੈ, ਸਾਰਿਆਂ ਨੇ ਪਾਣੀ ਪੀਣਾ ਹੈ। ਔਰ ਸਾਡੇ ਗੁਰੂ ਸਾਹਿਬ ਵੀ ਕਹਿ ਕੇ ਗਏ ਹੈ, ਪਵਨ ਜਿਹੜੀ ਹੈ ਧਰਤੀ ਹੈ, ਹਵਾ ਹੈ, ਪਾਣੀ ਹੈ, ਇਹ ਸਭ ਤੋਂ ਜ਼ਿਆਦਾ ਚੀਜ਼ ਇੰਪੋਰਟੈਂਟ ਹੈ ਸਾਡੇ ਵਾਸਤੇ, ਸਾਨੂੰ ਇਹਨੂੰ ਸੇਵ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕੀਤਾ ਹੈ, ਸਾਨੂੰ ਅਸੀਂ ਐਵੇਂ ਅਰੈਸਟ ਕਰ ਲਿੱਤਾ ਗਿਆ ਹੈ। ਇਹ ਇੱਕ ਡੈਮੋਕ੍ਰੇਸੀ ਦੇ ਵਿੱਚ ਇੰਜ ਨਹੀਂ ਹੋਣਾ ਚਾਹੀਦਾ ਔਰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅੱਗੇ ਆ ਕੇ ਆਪਣੇ ਪਾਣੀ ਨੂੰ ਸੇਵ ਕਰਨ ਲਈ, ਆਪਣੇ ਵਾਤਾਵਰਣ ਨੂੰ ਚੰਗਾ ਰੱਖਣ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ, ਐਕਟਰਸ ਨੂੰ ਵੀ, ਸਾਰੇ ਸੋਸ਼ਲ ਐਕਟਿਵਿਸਟ।
ਦੀਆਂ ਨਸਲਾਂ ਲਈ ਇੱਥੇ ਖੜੇ ਆ। ਗੰਦੇ ਪਾਣੀ ਨਾਲ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਡੀਐਨਏ ਸਿਸਟਮ ਖਤਮ ਹੋ ਰਿਹਾ ਹੈਗਾ। ਅਸੀਂ ਮਾਵਾਂ ਹੋਣ ਦੇ ਨਾਤੇ ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹੈ। ਹਰ ਮਾਂ ਆਪਣੇ ਬੱਚੇ ਦੀ ਲੜ- ਲਈ ਲੜਦੀ ਹੈ, ਅਸੀਂ ਵੀ ਲੜ ਰਹੇ ਹਾਂ।
ਅਸੀਂ ਲੜ ਰਹੇ ਪੁਲਿਸ ਬੱਸ ਵਿੱਚ ਇਸ ਟਾਈਮ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਖੜੇ, ਆਪਣਾ ਕਾਫਲਾ ਲੈ ਕੇ ਜਾਣਾ ਸੀਗਾ।
ਸਾਨੂੰ ਬਦੋ ਬਦੀ ਚੱਕ ਲਿਆ, ਠੀਕ ਹੈ, ਉਹਨਾਂ ਦੀ ਮਰਜ਼ੀ, ਜੋ ਕਰਨਾ ਕਰੋ, ਪਰ ਅਸੀਂ ਪੰਜਾਬ ਲਈ ਲੜਾਂਗੇ।
ਇਹ ਇਹ
ਲੜਾਂਗੇ, ਮਰਾਂਗੇ।
ਜਾਗਾਂਗੇ, ਜਗਾਵਾਂਗੇ, ਬੁੱਢਾ ਦਰਿਆ ਜਾਗਾਂਗੇ, ਜਗਾਵਾਂਗੇ,
ਦਰਿਆ ਬਚਾਵਾਂਗੇ।
ਜਾਗਾਂਗੇ, ਜਗਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦੁੱਗਰੀ ਪੁਲਿਸ ਸਟੇਸ਼ਨ ਦੇ ਵਿੱਚ ਸਾਨੂੰ ਅਰੈਸਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਜੋ ਦੋ ਛੋਟੀਆਂ ਬੱਚੀਆਂ ਵੀ ਸਾਡੇ ਨਾਲ ਡਿਟੇਨ ਕੀਤੀਆਂ ਗਈਆਂ ਨੇ। ਇਹ ਸਾਡੇ ਲੋਕਤੰਤਰ ਦਾ ਘਾਣ ਹੈ, ਜਿੱਥੇ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਸੀਗੇ ਸਾਡੇ ਪਾਣੀ ਵਾਸਤੇ, ਸਾਫ਼ ਪਾਣੀ ਪੀਣ ਵਾਸਤੇ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਬੁੱਢੇ ਦਰਿਆ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਇੰਡਸਟਰੀਅਲ ਵੇਸਟ, ਕਾਰਪੋਰੇਸ਼ਨ ਦਾ ਵੇਸਟ ਔਰ ਕਿੰਨਾ ਜ਼ਿਆਦਾ ਗੰਦਾ ਉਹ ਪਾਣੀ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਸਕਿਨ ਦੀਆਂ ਪ੍ਰੋਬਲਮਸ, ਕੈਂਸਰ ਹੋ ਰਿਹਾ ਹੈ, ਸਾਡੇ ਵਾਤਾਵਰਣ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅੱਜ ਅਸੀਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ ਔਰ ਸ਼ਰਮਨਾਕ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਤੁਹਾਨੂੰ ਇੱਥੇ ਦੇਖ ਰਹੇ ਹਾਂ, ਕੁਝ ਹੀ ਲੋਕ ਨੇ, ਜਦਕਿ ਇੱਥੇ ਪੂਰੇ ਲੁਧਿਆਣੇ ਨੂੰ ਹੋਣਾ ਚਾਹੀਦਾ ਸੀਗਾ, ਕਿਉਂਕਿ ਪਾਣੀ ਇਕੱਲੇ ਅਸੀਂ ਨਹੀਂ ਪੀਣਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ, ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਨੇ ਵੀ ਪੀਣਾ ਹੈ, ਸਾਰਿਆਂ ਨੇ ਪਾਣੀ ਪੀਣਾ ਹੈ। ਔਰ ਸਾਡੇ ਗੁਰੂ ਸਾਹਿਬ ਵੀ ਕਹਿ ਕੇ ਗਏ ਹੈ, ਪਵਨ ਜਿਹੜੀ ਹੈ ਧਰਤੀ ਹੈ, ਹਵਾ ਹੈ, ਪਾਣੀ ਹੈ, ਇਹ ਸਭ ਤੋਂ ਜ਼ਿਆਦਾ ਚੀਜ਼ ਇੰਪੋਰਟੈਂਟ ਹੈ ਸਾਡੇ ਵਾਸਤੇ, ਸਾਨੂੰ ਇਹਨੂੰ ਸੇਵ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕੀਤਾ ਹੈ, ਸਾਨੂੰ ਅਸੀਂ ਐਵੇਂ ਅਰੈਸਟ ਕਰ ਲਿੱਤਾ ਗਿਆ ਹੈ। ਇਹ ਇੱਕ ਡੈਮੋਕ੍ਰੇਸੀ ਦੇ ਵਿੱਚ ਇੰਜ ਨਹੀਂ ਹੋਣਾ ਚਾਹੀਦਾ ਔਰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅੱਗੇ ਆ ਕੇ ਆਪਣੇ ਪਾਣੀ ਨੂੰ ਸੇਵ ਕਰਨ ਦੀ, ਆਪਣੇ ਵਾਤਾਵਰਣ ਨੂੰ ਚੰਗਾ ਰੱਖਣ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਸਾਰੇ ਐਕਟਰਸ ਨੂੰ ਵੀ, ਸਾਰੇ ਸੋਸ਼ਲ ਐਕਟਿਵਿਸਟ ਨੂੰ ਵੀ, ਸਾਰਿਆਂ ਨੂੰ।
ਪੰਜਾਬ ਦੀਆਂ ਨਸਲਾਂ ਲਈ ਇੱਥੇ ਖੜੇ ਆ। ਗੰਦੇ ਪਾਣੀ ਨਾਲ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਡੀਐਨਏ ਸਿਸਟਮ ਖਤਮ ਹੋ ਰਿਹਾ ਹੈਗਾ। ਅਸੀਂ ਮਾਵਾਂ ਹੋਣ ਦੇ ਨਾਤੇ ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹੈ। ਹਰ ਮਾਂ ਆਪਣੇ ਬੱਚੇ ਦੀ ਲੜ- ਲਈ ਲੜਦੀ ਹੈ, ਅਸੀਂ ਵੀ ਲੜ ਰਹੇ ਹਾਂ।
ਅਸੀਂ ਲੜ ਰਹੇ ਪੁਲਿਸ ਬੱਸ ਵਿੱਚ ਇਸ ਟਾਈਮ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਖੜੇ, ਆਪਣਾ ਕਾਫਲਾ ਲੈ ਕੇ ਜਾਣਾ ਸੀਗਾ।
ਸਾਨੂੰ ਬਦੋ ਬਦੀ ਚੱਕ ਲਿਆ, ਠੀਕ ਹੈ, ਉਹਨਾਂ ਦੀ ਮਰਜ਼ੀ, ਜੋ ਕਰਨਾ ਕਰੋ, ਪਰ ਅਸੀਂ ਪੰਜਾਬ ਲਈ ਲੜਾਂਗੇ।
ਇਹ ਇਹ
ਲੜਾਂਗੇ, ਮਰਾਂਗੇ।
ਜਾਗਾਂਗੇ, ਜਗਾਵਾਂਗੇ, ਜਾਗਾਂਗੇ, ਜਗਾਵਾਂਗੇ,
ਦਰਿਆ ਬਚਾਵਾਂਗੇ।
ਜਾਗਾਂਗੇ, ਜਗਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦੁੱਗਰੀ ਪੁਲਿਸ ਸਟੇਸ਼ਨ ਦੇ ਵਿੱਚ ਸਾਨੂੰ ਅਰੈਸਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਜੋ ਦੋ ਛੋਟੀਆਂ ਬੱਚੀਆਂ ਵੀ ਸਾਡੇ ਨਾਲ ਡਿਟੇਨ ਕੀਤੀਆਂ ਗਈਆਂ ਨੇ। ਇਹ ਸਾਡੇ ਲੋਕਤੰਤਰ ਦਾ ਘਾਣ ਹੈ, ਜਿੱਥੇ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਸੀਗੇ ਸਾਡੇ ਪਾਣੀ ਵਾਸਤੇ, ਸਾਫ਼ ਪਾਣੀ ਪੀਣ ਵਾਸਤੇ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਬੁੱਢੇ ਦਰਿਆ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਇੰਡਸਟਰੀਅਲ ਵੇਸਟ, ਕਾਰਪੋਰੇਸ਼ਨ ਦਾ ਵੇਸਟ ਔਰ ਕਿੰਨਾ ਜ਼ਿਆਦਾ ਗੰਦਾ ਉਹ ਪਾਣੀ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਸਕਿਨ ਦੀਆਂ ਪ੍ਰੋਬਲਮਸ, ਕੈਂਸਰ ਹੋ ਰਿਹਾ ਹੈ, ਸਾਡੇ ਵਾਤਾਵਰਣ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅੱਜ ਅਸੀਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ ਔਰ ਸ਼ਰਮਨਾਕ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਤੁਹਾਨੂੰ ਇੱਥੇ ਦੇਖ ਰਹੇ ਹਾਂ, ਕੁਝ ਹੀ ਲੋਕ ਨੇ, ਜਦਕਿ ਇੱਥੇ ਪੂਰੇ ਲੁਧਿਆਣੇ ਨੂੰ ਹੋਣਾ ਚਾਹੀਦਾ ਸੀਗਾ, ਕਿਉਂਕਿ ਪਾਣੀ ਇਕੱਲੇ ਅਸੀਂ ਨਹੀਂ ਪੀਣਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ, ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਨੇ ਵੀ ਪੀਣਾ ਹੈ, ਸਾਰਿਆਂ ਨੇ ਪਾਣੀ ਪੀਣਾ ਹੈ। ਔਰ ਸਾਡੇ ਗੁਰੂ ਸਾਹਿਬ ਵੀ ਕਹਿ ਕੇ ਗਏ ਹੈ, ਪਵਨ ਅਹ ਜਿਹੜੀ ਹੈ ਅਹ ਧਰਤੀ ਹੈ, ਹਵਾ ਹੈ, ਪਾਣੀ ਹੈ, ਇਹ ਸਭ ਤੋਂ ਜ਼ਿਆਦਾ ਚੀਜ਼ ਇੰਪੋਰਟੈਂਟ ਹੈ ਸਾਡੇ ਵਾਸਤੇ। ਸਾਨੂੰ ਇਹਨੂੰ ਸੇਵ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕੀਤਾ ਹੈ, ਸਾਨੂੰ ਅਸੀਂ ਐਵੇਂ ਅਰੈਸਟ ਕਰ ਲਿੱਤਾ ਗਿਆ ਹੈ। ਇਹ ਇੱਕ ਡੈਮੋਕ੍ਰੇਸੀ ਦੇ ਵਿੱਚ ਇੰਜ ਨਹੀਂ ਹੋਣਾ ਚਾਹੀਦਾ ਔਰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅੱਗੇ ਆ ਕੇ ਆਪਣੇ ਪਾਣੀ ਨੂੰ ਸੇਵ ਕਰਨ ਲਈ, ਆਪਣੇ ਵਾਤਾਵਰਣ ਨੂੰ ਚੰਗਾ ਰੱਖਣ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ। ਸਾਰੇ ਐਕਟਰਸ ਨੂੰ ਵੀ, ਸਾਰੇ ਸੋਸ਼ਲ ਐਕਟਿਵਿਸਟ ਨੂੰ ਵੀ, ਸਾਰਿਆਂ ਨੂੰ।
ਪੰਜਾਬ ਦੀਆਂ ਨਸਲਾਂ ਲਈ ਇੱਥੇ ਖੜੇ ਆ। ਗੰਦੇ ਪਾਣੀ ਨਾਲ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਡੀਐਨਏ ਸਿਸਟਮ ਖਤਮ ਹੋ ਰਿਹਾ ਹੈਗਾ। ਅਸੀਂ ਮਾਵਾਂ ਹੋਣ ਦੇ ਨਾਤੇ ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹੈ। ਹਰ ਮਾਂ ਆਪਣੇ ਬੱਚੇ ਦੀ ਲੜ- ਲਈ ਲੜਦੀ ਹੈ, ਅਸੀਂ ਵੀ ਲੜ ਰਹੇ ਹਾਂ।
ਅਸੀਂ ਲੜ ਰਹੇ ਪੁਲਿਸ ਬੱਸ ਵਿੱਚ ਇਸ ਟਾਈਮ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਖੜੇ, ਆਪਣਾ ਕਾਫਲਾ ਲੈ ਕੇ ਜਾਣਾ ਸੀਗਾ।
ਸਾਨੂੰ ਬਦੋ ਬਦੀ ਚੱਕ ਲਿਆ, ਠੀਕ ਹੈ, ਉਹਨਾਂ ਦੀ ਮਰਜ਼ੀ, ਜੋ ਕਰਨਾ ਕਰੋ, ਪਰ ਅਸੀਂ ਪੰਜਾਬ ਲਈ ਲੜਾਂਗੇ।
ਇਹ ਇਹ
ਲੜਾਂਗੇ, ਮਰਾਂਗੇ।
ਜਾਗਾਂਗੇ, ਜਗਾਵਾਂਗੇ, ਜਾਗਾਂਗੇ, ਜਗਾਵਾਂਗੇ,
ਦਰਿਆ ਬਚਾਵਾਂਗੇ।
ਜਾਗਾਂਗੇ, ਜਗਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦੁੱਗਰੀ ਪੁਲਿਸ ਸਟੇਸ਼ਨ ਦੇ ਵਿੱਚ ਸਾਨੂੰ ਅਰੈਸਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਜੋ ਦੋ ਛੋਟੀਆਂ ਬੱਚੀਆਂ ਵੀ ਸਾਡੇ ਨਾਲ ਡਿਟੇਨ ਕੀਤੀਆਂ ਗਈਆਂ ਨੇ। ਇਹ ਸਾਡੇ ਲੋਕਤੰਤਰ ਦਾ ਘਾਣ ਹੈ, ਜਿੱਥੇ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਸੀਗੇ ਸਾਡੇ ਪਾਣੀ ਵਾਸਤੇ, ਸਾਫ਼ ਪਾਣੀ ਪੀਣ ਵਾਸਤੇ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਬੁੱਢੇ ਦਰਿਆ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਇੰਡਸਟਰੀਅਲ ਵੇਸਟ, ਕਾਰਪੋਰੇਸ਼ਨ ਦਾ ਵੇਸਟ ਔਰ ਕਿੰਨਾ ਜ਼ਿਆਦਾ ਗੰਦਾ ਉਹ ਪਾਣੀ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਸਕਿਨ ਦੀਆਂ ਪ੍ਰੋਬਲਮਸ, ਕੈਂਸਰ ਹੋ ਰਿਹਾ ਹੈ, ਸਾਡੇ ਵਾਤਾਵਰਣ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅੱਜ ਅਸੀਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ ਔਰ ਸ਼ਰਮਨਾਕ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਤੁਹਾਨੂੰ ਇੱਥੇ ਦੇਖ ਰਹੇ ਹਾਂ, ਕੁਝ ਹੀ ਲੋਕ ਨੇ, ਜਦਕਿ ਇੱਥੇ ਪੂਰੇ ਲੁਧਿਆਣੇ ਨੂੰ ਹੋਣਾ ਚਾਹੀਦਾ ਸੀਗਾ, ਕਿਉਂਕਿ ਪਾਣੀ ਇਕੱਲੇ ਅਸੀਂ ਨਹੀਂ ਪੀਣਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ, ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਨੇ ਵੀ ਪੀਣਾ ਹੈ, ਸਾਰਿਆਂ ਨੇ ਪਾਣੀ ਪੀਣਾ ਹੈ। ਔਰ ਸਾਡੇ ਗੁਰੂ ਸਾਹਿਬ ਵੀ ਕਹਿ ਕੇ ਗਏ ਹੈ, ਪਵਨ ਅਹ ਜਿਹੜੀ ਹੈ ਅਹ ਧਰਤੀ ਹੈ, ਹਵਾ ਹੈ, ਪਾਣੀ ਹੈ, ਇਹ ਸਭ ਤੋਂ ਜ਼ਿਆਦਾ ਚੀਜ਼ ਇੰਪੋਰਟੈਂਟ ਹੈ ਸਾਡੇ ਵਾਸਤੇ। ਸਾਨੂੰ ਇਹਨੂੰ ਸੇਵ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕੀਤਾ ਹੈ, ਸਾਨੂੰ ਅਸੀਂ ਐਵੇਂ ਅਰੈਸਟ ਕਰ ਲਿੱਤਾ ਗਿਆ ਹੈ। ਇਹ ਇੱਕ ਡੈਮੋਕ੍ਰੇਸੀ ਦੇ ਵਿੱਚ ਇੰਜ ਨਹੀਂ ਹੋਣਾ ਚਾਹੀਦਾ ਔਰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅੱਗੇ ਆ ਕੇ ਆਪਣੇ ਪਾਣੀ ਨੂੰ ਸੇਵ ਕਰਨ ਲਈ, ਆਪਣੇ ਵਾਤਾਵਰਣ ਨੂੰ ਚੰਗਾ ਰੱਖਣ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ। ਸਾਰੇ ਐਕਟਰਸ ਨੂੰ ਵੀ, ਸਾਰੇ ਸੋਸ਼ਲ ਐਕਟਿਵਿਸਟ ਨੂੰ ਵੀ, ਸਾਰਿਆਂ ਨੂੰ।
ਪੰਜਾਬ ਦੀਆਂ ਨਸਲਾਂ ਲਈ ਇੱਥੇ ਖੜੇ ਆ। ਗੰਦੇ ਪਾਣੀ ਨਾਲ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਡੀਐਨਏ ਸਿਸਟਮ ਖਤਮ ਹੋ ਰਿਹਾ ਹੈਗਾ। ਅਸੀਂ ਮਾਵਾਂ ਹੋਣ ਦੇ ਨਾਤੇ ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹੈ। ਹਰ ਮਾਂ ਆਪਣੇ ਬੱਚੇ ਦੀ ਲੜ- ਲਈ ਲੜਦੀ ਹੈ, ਅਸੀਂ ਵੀ ਲੜ ਰਹੇ ਹਾਂ।
ਅਸੀਂ ਲੜ ਰਹੇ ਪੁਲਿਸ ਬੱਸ ਵਿੱਚ ਇਸ ਟਾਈਮ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਖੜੇ, ਆਪਣਾ ਕਾਫਲਾ ਲੈ ਕੇ ਜਾਣਾ ਸੀਗਾ।
ਸਾਨੂੰ ਬਦੋ ਬਦੀ ਚੱਕ ਲਿਆ, ਠੀਕ ਹੈ, ਉਹਨਾਂ ਦੀ ਮਰਜ਼ੀ, ਜੋ ਕਰਨਾ ਕਰੋ, ਪਰ ਅਸੀਂ ਪੰਜਾਬ ਲਈ ਲੜਾਂਗੇ।
ਇਹ ਇਹ
ਲੜਾਂਗੇ, ਮਰਾਂਗੇ।
ਜਾਗਾਂਗੇ, ਜਗਾਵਾਂਗੇ, ਜਾਗਾਂਗੇ, ਜਗਾਵਾਂਗੇ।
ਬੁੱਢਾ ਦਰਿਆ ਬਚਾਵਾਂਗੇ।
ਜਾਗਾਂਗੇ, ਜਗਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦੁੱਗਰੀ ਪੁਲਿਸ ਸਟੇਸ਼ਨ ਦੇ ਵਿੱਚ ਸਾਨੂੰ ਅਰੈਸਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਜੋ ਦੋ ਛੋਟੀਆਂ ਬੱਚੀਆਂ ਵੀ ਸਾਡੇ ਨਾਲ ਡਿਟੇਨ ਕੀਤੀਆਂ ਗਈਆਂ ਨੇ। ਇਹ ਸਾਡੇ ਲੋਕਤੰਤਰ ਦਾ ਘਾਣ ਹੈ, ਜਿੱਥੇ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਸੀਗੇ ਸਾਡੇ ਪਾਣੀ ਵਾਸਤੇ, ਸਾਫ਼ ਪਾਣੀ ਪੀਣ ਵਾਸਤੇ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਬੁੱਢੇ ਦਰਿਆ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਇੰਡਸਟਰੀਅਲ ਵੇਸਟ, ਕਾਰਪੋਰੇਸ਼ਨ ਦਾ ਵੇਸਟ ਔਰ ਕਿੰਨਾ ਜ਼ਿਆਦਾ ਗੰਦਾ ਉਹ ਪਾਣੀ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਸਕਿਨ ਦੀਆਂ ਪ੍ਰੋਬਲਮਸ, ਕੈਂਸਰ ਹੋ ਰਿਹਾ ਹੈ, ਸਾਡੇ ਵਾਤਾਵਰਣ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅੱਜ ਅਸੀਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ ਔਰ ਸ਼ਰਮਨਾਕ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਤੁਹਾਨੂੰ ਇੱਥੇ ਦੇਖ ਰਹੇ ਹਾਂ, ਕੁਝ ਹੀ ਲੋਕ ਨੇ, ਜਦਕਿ ਇੱਥੇ ਪੂਰੇ ਲੁਧਿਆਣੇ ਨੂੰ ਹੋਣਾ ਚਾਹੀਦਾ ਸੀਗਾ, ਕਿਉਂਕਿ ਪਾਣੀ ਇਕੱਲੇ ਅਸੀਂ ਨਹੀਂ ਪੀਣਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ, ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਨੇ ਵੀ ਪੀਣਾ ਹੈ, ਸਾਰਿਆਂ ਨੇ ਪਾਣੀ ਪੀਣਾ ਹੈ। ਔਰ ਸਾਡੇ ਗੁਰੂ ਸਾਹਿਬ ਵੀ ਕਹਿ ਕੇ ਗਏ ਹੈ, ਪਵਨ ਜਿਹੜੀ ਹੈ, ਧਰਤੀ ਹੈ, ਹਵਾ ਹੈ, ਪਾਣੀ ਹੈ, ਇਹ ਸਭ ਤੋਂ ਜ਼ਿਆਦਾ ਚੀਜ਼ ਇੰਪੋਰਟੈਂਟ ਹੈ ਸਾਡੇ ਵਾਸਤੇ, ਸਾਨੂੰ ਇਹਨੂੰ ਸੇਵ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕੀਤਾ ਹੈ, ਸਾਨੂੰ ਅਸੀਂ ਐਵੇਂ ਅਰੈਸਟ ਕਰ ਲਿੱਤਾ ਗਿਆ ਹੈ। ਇਹ ਇੱਕ ਡੈਮੋਕ੍ਰੇਸੀ ਦੇ ਵਿੱਚ ਇੰਜ ਨਹੀਂ ਹੋਣਾ ਚਾਹੀਦਾ ਔਰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅੱਗੇ ਆ ਕੇ ਆਪਣੇ ਪਾਣੀ ਨੂੰ ਸੇਵ ਕਰਨ ਦੀ, ਆਪਣੇ ਵਾਤਾਵਰਣ ਨੂੰ ਚੰਗਾ ਰੱਖਣ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਸਾਰੇ ਐਕਟਰਸ ਨੂੰ ਵੀ, ਸਾਰੇ ਸੋਸ਼ਲ ਐਕਟਿਵਿਸਟ ਨੂੰ ਵੀ, ਸਾਰਿਆਂ ਨੂੰ।
ਪੰਜਾਬ ਦੀਆਂ ਨਸਲਾਂ ਲਈ ਇੱਥੇ ਖੜੇ ਆ। ਗੰਦੇ ਪਾਣੀ ਨਾਲ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਡੀਐਨਏ ਸਿਸਟਮ ਖਤਮ ਹੋ ਰਿਹਾ ਹੈਗਾ। ਅਸੀਂ ਮਾਵਾਂ ਹੋਣ ਦੇ ਨਾਤੇ ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹੈ। ਹਰ ਮਾਂ ਆਪਣੇ ਬੱਚੇ ਦੀ ਲੜ- ਲਈ ਲੜਦੀ ਹੈ, ਅਸੀਂ ਵੀ ਲੜ ਰਹੇ ਹਾਂ।
ਅਸੀਂ ਲੜ ਰਹੇ ਪੂਰੀ ਇਸ ਬੱਸ ਵਿੱਚ ਇਸ ਟਾਈਮ। ਅਸੀਂ ਸ਼ਾਂਤਮਈ ਤਰੀਕੇ ਨਾਲ ਉੱਥੇ ਖੜੇ, ਆਪਣਾ ਕਾਫਲਾ ਲੈ ਕੇ ਜਾਣਾ ਸੀਗਾ।
ਸਾਨੂੰ ਬਦੋ ਬਦੀ ਚੱਕ ਲਿਆ, ਠੀਕ ਹੈ, ਉਹਨਾਂ ਦੀ ਮਰਜ਼ੀ, ਜੋ ਕਰਨਾ ਕਰੋ, ਪਰ ਅਸੀਂ ਪੰਜਾਬ ਲਈ ਲੜਾਂਗੇ।
ਇਹ ਇਹ
ਲੜਾਂਗੇ, ਮਰਾਂਗੇ।
ਜਾਗਾਂਗੇ, ਜਗਾਵਾਂਗੇ। ਬੁੱਢਾ ਦਰਿਆ ਜਾਗਾਂਗੇ, ਜਗਾਵਾਂਗੇ।
ਬੁੱਢਾ ਦਰਿਆ ਬਚਾਵਾਂਗੇ।
ਜਾਗਾਂਗੇ, ਜਗਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦੁੱਗਰੀ ਪੁਲਿਸ ਸਟੇਸ਼ਨ ਦੇ ਵਿੱਚ ਸਾਨੂੰ ਅਰੈਸਟ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਜੋ ਦੋ ਛੋਟੀਆਂ ਬੱਚੀਆਂ ਵੀ ਸਾਡੇ ਨਾਲ ਡਿਟੇਨ ਕੀਤੀਆਂ ਗਈਆਂ ਨੇ। ਇਹ ਸਾਡੇ ਲੋਕਤੰਤਰ ਦਾ ਘਾਣ ਹੈ, ਜਿੱਥੇ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਸੀਗੇ ਸਾਡੇ ਪਾਣੀ ਵਾਸਤੇ, ਸਾਫ਼ ਪਾਣੀ ਪੀਣ ਵਾਸਤੇ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਬੁੱਢੇ ਦਰਿਆ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਇੰਡਸਟਰੀਅਲ ਵੇਸਟ, ਕਾਰਪੋਰੇਸ਼ਨ ਦਾ ਵੇਸਟ ਔਰ ਕਿੰਨਾ ਜ਼ਿਆਦਾ ਗੰਦਾ ਉਹ ਪਾਣੀ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਸਕਿਨ ਦੀਆਂ ਪ੍ਰੋਬਲਮਸ, ਕੈਂਸਰ ਹੋ ਰਿਹਾ ਹੈ, ਸਾਡੇ ਵਾਤਾਵਰਣ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅੱਜ ਅਸੀਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਹਾਂ ਔਰ ਸ਼ਰਮਨਾਕ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਤੁਹਾਨੂੰ ਇੱਥੇ ਦੇਖ ਰਹੇ ਹਾਂ, ਕੁਝ ਹੀ ਲੋਕ ਨੇ, ਜਦਕਿ ਇੱਥੇ ਪੂਰੇ ਲੁਧਿਆਣੇ ਨੂੰ ਹੋਣਾ ਚਾਹੀਦਾ ਸੀਗਾ, ਕਿਉਂਕਿ ਪਾਣੀ ਇਕੱਲੇ ਅਸੀਂ ਨਹੀਂ ਪੀਣਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ, ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਨੇ ਵੀ ਪੀਣਾ ਹੈ, ਸਾਰਿਆਂ ਨੇ ਪਾਣੀ ਪੀਣਾ ਹੈ। ਔਰ ਸਾਡੇ ਗੁਰੂ ਸਾਹਿਬ ਵੀ ਕਹਿ ਕੇ ਗਏ ਹੈ, ਪਵਨ ਜਿਹੜੀ ਹੈ, ਧਰਤੀ ਹੈ, ਹਵਾ ਹੈ, ਪਾਣੀ ਹੈ, ਇਹ ਸਭ ਤੋਂ ਜ਼ਿਆਦਾ ਚੀਜ਼ ਇੰਪੋਰਟੈਂਟ ਹੈ ਸਾਡੇ ਵਾਸਤੇ, ਸਾਨੂੰ ਇਹਨੂੰ ਸੇਵ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕੀਤਾ ਹੈ, ਸਾਨੂੰ ਅਸੀਂ ਐਵੇਂ ਅਰੈਸਟ ਕਰ ਲਿੱਤਾ ਗਿਆ ਹੈ। ਇਹ ਇੱਕ ਡੈਮੋਕ੍ਰੇਸੀ ਦੇ ਵਿੱਚ ਇੰਜ ਨਹੀਂ ਹੋਣਾ ਚਾਹੀਦਾ ਔਰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅੱਗੇ ਆ ਕੇ ਆਪਣੇ ਪਾਣੀ ਨੂੰ ਸੇਵ ਕਰਨ।